ਗੁਰੂ ਦਾ ਪਿਆਰਾ ਗੁਰਸਿੱਖ ਹੈ, ਗੁਰਮੁਖ ਰੂਹ ਹੈ, ਜਿੱਥੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ, ਕੀਰਤਨ ਸਿਖਾਇਆ ਜਾਂਦਾ ਹੈ, ਕਥਾ ਸਿਖਾਈ ਜਾਂਦੀ ਹੈ, ਗੁਰਮਤਿ ਦੀ ਯੋਗ ਸਿੱਖਿਆ ਦਿੱਤੀ ਜਾਂਦੀ ਹੈ, ਐਸੇ ਅਸਥਾਨ ਬੜੇ ਸਤਿਕਾਰਯੋਗ ਹੈ। ਜਿਹੜੇ ਕਿ ਸਕੂਲ ਕਾਲਜ ਦਾ ਕੰਮ ਕਰਦੇ ਹੈ ਵੀ ਗੁਰਮਤਿ ਦੀ ਸਿੱਖਿਆ ਦਿੱਤੀ ਜਾ ਰਹੀ ਹੈ, ਬੜੇ ਸਤਿਕਾਰਯੋਗ ਹੈ। ਪਰ ਸਾਡੇ ਵਿੱਚ ਕੁਝ ਐਸੇ ਡੇਰੇ ਬਣ ਚੁੱਕੇ ਆ ਜਿਹੜੇ ਕਿ ਜਾਣੀ ਕਿ ਗੁਰਮਤਿ ਦੇ ਸਕੂਲ ਕਾਲਜ ਦਾ ਕੰਮ ਨਹੀਂ ਕਰ ਰਹੇ, ਜਿਹੜੇ ਕਿ ਕੇਵਲ ਪੂਜਾ ਸਥਾਨ ਬਣੇ ਹੋਏ ਹੈ, ਪੂਜਾ ਸਥਾਨ ਬਣੇ ਹੋਏ ਹੈ। ਬਹੁਤ ਨੇ ਸਾਡੇ ਵਿੱਚ ਵੀ, ਪਰ ਸਿੱਖਾਂ ਵਿੱਚ ਇੱਕ ਘਾਟ ਪਤਾ ਕੀ ਹੈ? ਸਾਡੇ ਵਿੱਚ ਇੱਕ ਘਾਟ ਇਹ ਹੈ ਕਿ ਚੋਲਾ ਤੇ ਕਿਰਪਾਨ ਪਾ ਕੇ ਕੋਈ ਜੋ ਮਰਜ਼ੀ ਪਖੰਡ ਕਰੀ ਚੱਲੇ, ਅਸੀਂ ਬਿਲਕੁਲ ਨਹੀਂ ਬੋਲਦੇ। ਬੋਲੋ ਸਤਨਾਮ। ਨੋਟ ਕਰਿਓ, ਇਹ ਘਾਟ ਆ ਸਾਡੇ ਵਿੱਚ। ਤਤ ਦੀ ਤਾਂ ਤੇ ਇਹਦਾ ਭਾਵ ਫਿਰ ਸਾਨੂੰ ਇਹ ਲਾਇਸੈਂਸ ਲੈ ਲਿਆ ਵੀ ਆਪਾਂ ਕਿਰਪਾਨਾਂ ਤੇ ਚੋਲੇ ਪਾ ਕੇ ਜੋ ਮਰਜ਼ੀ ਕਰੀ ਚੱਲੀਏ, ਆਪਾਂ ਨੂੰ ਮਨਜ਼ੂਰ ਆ ਸਾਰਾ ਕੁਛ। ਸੋਚੋ ਜਰਾ। ਤਾਂ ਤੇ ਹੁਣ ਬਹੁਤ ਥਾਵਾਂ ਦੇ ਉੱਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਆੜ 'ਚ ਆਪਣੀ ਪੂਜਾ ਕਰਾਉਂਦੇ ਆ, ਉਹਨਾਂ ਤੋਂ ਵੀ ਸੁਚੇਤ ਹੋਣਾ, ਕਿਹੜਾ ਦੇਹਧਾਰੀ ਗੁਰੂਆਂ ਤੋਂ ਘੱਟ ਹੈ? ਕੌਣ ਜਿਹੜਾ ਆਪਣੀ ਪੂਜਾ ਕਰਾਉਂਦਾ? ਜਿਵੇਂ ਤੁਹਾਨੂੰ ਮੈਂ ਨਕਸ਼ਾ ਬਣਾਵਾਂ, ਬਹੁਤ ਥਾਈਂ ਹੀ ਨਕਸ਼ਾ ਬਣਾਇਆ ਮੈਂ, ਤਾਂ ਬਹੁਤ ਥਾਵਾਂ ਤੇ ਕੀ ਚੱਲਦਾ, ਬਹੁਤ ਤੇ ਸਾਰੇ ਫਿਰ ਯਾਦ ਰੱਖਿਓ ਦੁਬਾਰਾ ਦੁਬਾਰਾ। ਬਹੁਤ ਥਾਵਾਂ ਤੇ ਕੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ ਤੇ ਬਾਬਾ ਚਾਰ ਕੁ ਕਮਰੇ ਛੱਡ ਕੇ ਆਪਣੀ ਗੱਦੀ ਲਾ ਕੇ ਬੈਠਾ ਹੋਇਆ। ਜੇ ਤਾਂ ਉਹ ਬਾਬਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਆਈਆਂ ਸੰਗਤਾਂ ਨੂੰ ਗੁਰਬਾਣੀ ਦੀ ਕਥਾ ਸੁਣਾਵੇ, ਇਤਿਹਾਸ ਦੀ ਗੱਲ ਦੱਸੇ, ਗੁਰਮਤਿ ਦੀ ਗੱਲ ਦੱਸੇ, ਸਤਿਕਾਰਯੋਗ ਹੈ। ਪਰ ਬਾਬਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿੰਦਾ ਹੀ ਨਹੀਂ। ਗੁਰੂ ਦੀ ਗੱਲ ਤਾਂ ਦੱਸ, ਉਹ ਤਾਂ ਚਾਰ ਕਮਰੇ ਛੱਡ ਕੇ ਆਪਣੀ ਗੱਦੀ ਲਾ ਕੇ ਬੈਠਾ ਹੋਇਆ ਹੈ। ਤੇ ਕੀ ਹੈ, ਭੋਲੇ ਭਾਲੇ ਲੋਕ ਜਾਂਦੇ ਨੇ, ਮੱਥਾ ਟੇਕ ਕੇ ਡੇਰੇ ਦੇ ਸੇਵਾਦਾਰਾਂ ਨੂੰ ਪੁੱਛਦੇ, ਜੀ ਬਾਬਾ ਜੀ ਦੇ ਦਰਸ਼ਨ ਕਰਨੇ ਸੀ। ਹਾਂ ਭਾਈ ਦੇਖੋ, ਉਹ ਦੇਖੋ, ਉਹ ਕਮਰੇ 'ਚ ਹੈ ਬਾਬਾ ਜੀ, ਉਹ ਦੇਖੋ ਲਾਈਨ ਲੱਗੀ ਪਈ, ਉਹ ਬਾਬਾ ਜੀ ਭੁਗਤਾਉਂਦੇ ਉੱਥੇ ਸੰਗਤਾਂ ਨੂੰ, ਉਹ ਦੇਖੋ ਉੱਥੇ ਬਾਬਾ ਜੀ। ਤੇ ਮੈਂ ਪਤਾ ਕੀ ਕਹਿਣਾ ਹੁੰਦਾ, ਬਾਬੇ ਨੇ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਆਪਣਾ ਜਾਲ ਲਾਇਆ ਹੋਇਆ, ਬਾਬਾ ਕਾਹਦਾ ਸ਼ਿਕਾਰੀ ਹੈ। ਬੋਲੋ ਸਤਨਾਮ। ਸ਼ਿਕਾਰੀ ਪਤਾ ਕਾਹਤੇ ਕਿਹਾ? ਦਲੀਲ ਲੈ ਲਓ, ਸ਼ਬਦਾਵਲੀ ਮੈਂ ਥੋੜੀ ਸਖਤੀ ਵਰਤਦਾ ਹੁੰਦਾ। ਸ਼ਿਕਾਰੀ ਹੁੰਦਾ ਚੋਗਾ ਪਾਉਂਦਾ ਕਣਕ ਬਾਜਰਾ, ਚੋਗਾ ਤਾਂ ਚੋਗਾ ਹੀ ਹੈ ਨਾ। ਇੱਕ ਤਾਂ ਧਰਮੀ ਬੰਦਾ ਚੋਗਾ ਪਾ ਦਿੰਦਾ ਪੰਛੀਆਂ ਨੂੰ, ਚੰਗੀ ਗੱਲ ਹੈ। ਇੱਕ ਸ਼ਿਕਾਰੀ ਵੀ ਚੋਗਾ ਪਾਉਂਦਾ ਹੈ, ਉਹਨੇ ਚੋਗਾ ਪਾ ਕੇ ਪਿੱਛੇ ਆਪਣਾ ਜਾਲ ਲਾਇਆ ਹੋਇਆ, ਚੋਗਾ ਪਾ ਕੇ ਆਪਣਾ ਜਾਲ ਲਾਇਆ। ਕਹਿਣ ਦਾ ਭਾਵ ਸਾਡੇ ਵਿੱਚ ਬਹੁਤ ਡੇਰੇਦਾਰ ਗੁਰੂ ਗ੍ਰੰਥ ਸਾਹਿਬ ਨੂੰ ਚੋਗੇ ਦੇ ਤੌਰ ਤੇ ਵਰਤਦੇ ਐ ਵੀ ਜੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਾ ਕੀਤਾ, ਸਿੱਖ ਰੂਪੀ ਪੰਛੀਆਂ ਨੇ ਨਹੀਂ ਫਸਣਾ। ਬੋਲੋ ਸਤਨਾਮ।
ਸਿੱਖ ਫਸਾਉਣਾ ਤਾਂ ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿਓ, ਬਾਣੀ ਦੀ ਭਾਵੇਂ ਇੱਕ ਗੱਲ ਨਾ ਦੱਸੋ ਇਹਨਾਂ ਨੂੰ। ਤਾਂ ਤੇ ਫਿਰ ਕੀ ਹੋਇਆ? ਹੁਣ ਲੱਗਿਆ ਹੋਇਆ ਜਾਲ, ਕਾਹਦੀ ਆੜ 'ਚ? ਗੁਰੂ ਗ੍ਰੰਥ ਸਾਹਿਬ ਦੀ ਆੜ 'ਚ ਜਾਲ ਲੱਗਿਆ ਹੋਇਆ ਨਾ ਸ਼ਿਕਾਰੀ ਦਾ। ਤੇ ਸ਼ਿਕਾਰੀ ਨੇ ਚੋਗਾ ਇੱਧਰ ਵੀ ਚੋਗੇ ਦੇ ਤੌਰ ਤੇ ਵਰਤਿਆ ਗੁਰੂ ਸਾਹਿਬ ਨੂੰ, ਅੰਦਰ ਵੀ ਚੋਗਾ ਰੱਖਿਆ। ਇੱਕ ਪਾਸੇ ਮਿਸ਼ਰੀ ਦੇ ਪੈਕਟ ਹੈ, ਇੱਕ ਪਾਸੇ ਇੱਕ ਟੋਕਰੀ ਵਿੱਚ ਕੁਝ ਸੇਬ ਪਾ ਕੇ ਰੱਖੇ ਹੋਏ ਹੈ, ਸੇਬ ਪਾ ਕੇ ਰੱਖੇ ਹੈ। ਚਲਿਆ ਗਿਆ ਕੋਈ ਪਰਿਵਾਰ ਅੰਦਰ, ਜਦੋਂ ਵਾਰੀ ਆ ਗਈ, ਮੰਨ ਲਓ ਕੋਈ ਸਿੰਘ ਸਿੰਘਣੀ, ਉਹਦੇ ਨਾਲ ਇੱਕ ਬੱਚਾ ਮੰਨ ਲਓ ਉਹਨਾਂ ਦਾ, ਚਲੇ ਗਏ ਬਾਬਾ ਜੀ ਕੋਲੇ ਅੰਦਰ ਕਮਰੇ 'ਚ। ਕਿ ਬਾਬਾ ਮਿੱਠਾ ਤਾਂ ਬੜਾ ਹੈ, ਪਰ ਉਹ ਮਿਠਾਸ ਕਿੱਦਾਂ ਦੀ ਹੈ? ਬਾਣੀ 'ਚ ਲਿਖਿਆ ਦਿਲ ਕਾਚੀ ਗੁੜਵਾਤ। ਜਦੋਂ ਅੰਦਰ ਠੱਗੀ ਮਾਰਨ ਦੀ ਲਾਲਸਾ ਹੋਵੇ ਤਾਂ ਕਈ ਵਾਰੀ ਠੱਗੀ ਮਾਰਨ ਵਾਸਤੇ ਵੀ ਮੂੰਹ ਤੋਂ ਗੁੜ ਵਰਗੀਆਂ ਗੱਲਾਂ ਕਰਨੀਆਂ ਪੈਂਦੀਆਂ। ਠੱਗ ਬਹੁਤ ਮਿੱਠੇ ਹੁੰਦੇ ਆ। ਹੁਣ ਬਾਬਾ ਜੀ ਕੋਲੇ ਚਲੇ ਗਏ ਅੰਦਰ ਤੇ ਹੁਣ ਬਾਬਾ ਜੀ ਬਹੁਤ ਮਿੱਠੇ ਆ। ਕੀ ਕਹਿੰਦੇ? ਰਾਜੀ ਭਾਈ ਬੀਬਾ? ਹਾਂ ਬਾਬਾ ਜੀ। ਆਹ ਪੋਲੜ ਜਾਂ ਪੰਜਵੀਂ ਚ ਪੜ੍ਹਦਾ ਹੈ, ਇਹ ਤਾਂ ਬਾਬਾ ਜੀ ਦੂਜੀ ਚ ਹੈ। ਅੱਛਾ, ਹੋਰ ਭਾਈ ਸਿੱਖਾ ਕੰਮਕਾਰ ਠੀਕ ਹੈ, ਫਸਲਬਾੜੀ ਚੰਗੀ ਹੈ? ਤੇ ਮਿਸ਼ਰੀ ਦਾ ਪੈਕਟ ਭਾਈ ਨੂੰ, ਫਿਰ ਸੇਬ ਬੀਬਾ ਜੀ ਦੇ ਪੱਲੇ, ਫਿਰ 500 ਦਾ ਨੋਟ ਕੱਢ ਕੇ ਬਾਬੇ ਦੇ ਖੁਰਡਿਆਂ 'ਚ ਤੇ ਜਾਂਦੇ ਕਹਿੰਦੇ ਜਾਂਦੇ ਆ ਬਾਬਾ ਜੀ ਤਾਂ ਬਾਹਲੇ ਚੰਗੇ ਐ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਹਲੇ ਚੰਗੇ ਆ ਬਾਬਾ ਜੀ ਤਾਂ। ਵੀ ਚੰਗਾ ਬਾਬੇ ਨੇ ਹੋਣਾ ਹੀ ਹੈ। ਤਿੰਨ ਗੱਲਾਂ ਕਰਕੇ ਰਾਜੀ ਭਾਈ ਬੀਬਾ ਪੋਲੜ ਜਾ ਪੰਜਵੀਂ 'ਚ ਪੜ੍ਹਦਾ ਹੈ, ਸਿੱਖਾ ਠੀਕ ਹੈ, ਫਸਲਬਾੜੀ, ਬਸ ਮਿਸ਼ਰੀ ਦਾ ਪੈਕਟ ਤੇ ਇੱਕ ਸੇਬ ਤੇ 500 ਡੁੱਕ ਲਿਆ। ਚੰਗਾ ਹੋਣਾ ਹੀ ਬਾਬੇ ਨੇ, ਚੰਗਾ ਹੋਣਾ ਹੀ ਹੈ। ਇਹ ਦੁਨੀਆ ਇਦਾਂ ਦੀ ਹੈ, ਧਰਮ ਦੇ ਨਾਂ ਤੇ ਧਰ ਕੇ ਲੁੱਟੇ ਤੇ ਉਹਨੂੰ ਕਹਿ ਦਿੰਦੇ ਆ ਬ੍ਰਹਮ ਗਿਆਨੀ ਹੈ। ਕਹਿੰਦੇ ਇਹ ਬ੍ਰਹਮ ਗਿਆਨੀ ਹੈ। ਤਾਂ ਤੇ ਜੇ ਗੁਰਬਾਣੀ ਦੀ ਖਰੀ ਗੱਲ ਸੁਣਾਵੇ ਫਿਰ ਸਾਰੇ ਨਹੀਂ ਤੁਸੀਂ ਸੋਝੀ ਵਾਲੇ ਬੈਠੇ ਹੋ, ਬਹੁਤੇ ਫਤਵੇ ਲਾਉਂਦੇ ਆ, ਇਹ ਤਾਂ ਜੀ ਗਰਮ ਬਾਹਲੇ ਆ, ਇਹ ਤਾਂ ਜੀ ਨਿੰਦਾ ਕਰਦੇ ਆ, ਇਹ ਤਾਂ ਜੀ ਇਉਂ ਕਰਦੇ ਆ। ਦੱਸੋ ਤੇ ਅਸੀਂ ਵੀ ਬਣ ਜਨੇ ਮਿਸ਼ਰੀ ਵਾਲੇ ਬਾਬੇ, ਜਮਾ ਨੀ ਕਿਸੇ ਨੂੰ ਕੁਛ ਕਹਿੰਦੇ, ਅੰਦਰ ਬਹਿ ਜਾਂਦੇ ਆ ਲੈ ਕੇ ਇੱਕ ਸੇਬਾਂ ਦੀ ਟੋਕਰੀ, ਟੇਕੀ ਆਇਓ ਮੱਥੇ, ਫਿਰ ਬਣ ਜਾ ਮਿਸ਼ਰੀ ਵਾਲਾ ਬਾਬਾ। ਮੈਂ ਨਹੀਂ, ਅਰਦਾਸ ਕਰਿਆ ਕਰੋ ਵੀ ਮਿਸ਼ਰੀ ਵਾਲੇ ਬਾਬੇ ਤਾਂ ਬਹੁਤ ਹੈ, ਭਾਈ ਬਖਤੌਰ ਵਾਲੇ ਤੇ ਕਿਰਪਾ ਰੱਖੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਤੋ ਪਤਾ ਨਹੀਂ ਬੰਦੇ ਦਾ ਦਿਮਾਗ ਕਦੋਂ ਖਰਾਬ ਹੋ ਜਾਂਦਾ, ਤੁਸੀਂ ਕਿਰਪਾ ਰੱਖਿਓ, ਅਰਦਾਸ ਕਰੀ ਚੱਲਿਆ ਕਰੋ, ਕਿਰਪਾ ਰੱਖਿਓ ਵੀ ਬਹੁਤ ਨੇ ਅੰਦਰ ਬੈਠ ਕੇ ਮੱਥੇ ਟਿਕਾਉਣ ਵਾਲੇ, ਕਿਤੇ ਮੇਰਾ ਵੀ ਨਾ ਦਿਮਾਗ ਖਰਾਬ ਹੋ ਜਾਵੇ ਵੀ ਸੰਗਤਾਂ ਦੀਆਂ ਬਾਬਾ ਜੀ ਆਉਣ ਲੱਗ ਗਈਆਂ, ਹੁਣ ਆਪਾਂ ਵੀ ਚਲਾ ਲਈਏ ਕੰਮ। ਇਹ ਪਤਾ ਨਹੀਂ ਲੱਗਦਾ ਅੱਜ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਰਹੋ ਵਿਚਾਰ ਤਾਂ ਤੇ ਸੁਚੇਤ ਹੋਣਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਆੜ ਤੇ ਆਪਣੀ ਪੂਜਾ ਕਰਾਉਂਦੇ ਐ, ਉਹਨਾਂ ਤੋਂ ਵੀ ਸੁਚੇਤ ਹੋਣਾ। ਆਪਣੀ ਬੁੱਕਲ 'ਚ ਵੀ ਨਿਗਾਹ ਮਾਰਨੀ ਹੈ ਕਿ ਅਸੀਂ ਗੁਰੂ ਦੀ ਗੱਲ ਦੱਸੀ ਲੋਕਾਂ ਨੂੰ ਕਿ ਕੇਵਲ ਕੋਤਰੀਆਂ ਕੀਤੀਆਂ ਵੀ ਕਰਾ ਜੋ 5100 ਜਮ੍ਹਾਂ ਤੁਹਾਡੇ ਨਾਂ ਤੇ, ਜਿੱਦੇ ਤੁਹਾਡਾ ਨੰਬਰ ਆ ਗਿਆ ਕਹਿੰਦੇ ਅਸੀਂ ਆਪੇ ਹੀ ਕਹਿੰਦੇ ਭੋਗ ਪਾ ਕੇ ਹੁਕਮਨਾਮਾ ਤੁਹਾਨੂੰ ਰਜਿਸਟਰੀ 'ਚ ਘਰੇ ਭੇਜ ਦਿਆਂਗੇ।
ਪਹਿਲੇ ਦੀਵਾਨ 'ਚ ਅਸੀਂ ਦੱਸਿਆ ਨਾ, ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ 3100 ਜਮ੍ਹਾਂ ਕਰਾ ਜਾਓ ਸਾਡੇ ਕੋਲੇ, ਘਰੇ ਭੇਜ ਦਿਆਂਗੇ ਹੁਕਮਨਾਮਾ ਜੇ ਤੁਹਾਡਾ ਨੰਬਰ ਆ ਗਿਆ। ਤੇ ਡੇਰਿਆਂ ਵਾਲੇ ਬਾਬੇ ਕਹਿੰਦੇ 5100 ਜਮ੍ਹਾਂ ਕਰਾ ਜਾਓ, ਬਸ ਜਿੱਦੇ ਤੁਹਾਡਾ ਨੰਬਰ ਆ ਗਿਆ ਨਾ ਅਖੰਡ ਪਾਠ ਵਾਲਾ, ਘਰੇ ਹੀ ਘੱਲ ਦਿਆਂਗੇ ਹੁਕਮਨਾਮੇ। ਤੇ ਅਸੀਂ ਕਿੱਦੇ ਨਿਗਾਹ ਮਾਰਾਂਗੇ ਆਪਣੀ ਬੁੱਕਲ 'ਚ? ਅਸੀਂ ਬਹੁਤ ਥਾਵਾਂ ਤੇ ਕੀ ਚੱਲਦਾ ਹੈ, 50 ਕੁ ਅਖੰਡ ਪਾਠ ਜਾਂ 100 ਕੁ ਅਖੰਡ ਪਾਠ ਕਰ ਲੈਂਦੇ ਲਗਾਤਾਰ ਪ੍ਰਕਾਸ਼, 100 ਅਖੰਡ ਪਾਠ ਲਗਾਤਾਰ ਹੀ। ਜੇ ਪੁੱਛੀਏ ਭਾਈ ਕੀ ਕਰਦੇ ਹੋ, ਕਹਿੰਦੇ ਜੀ ਕੋਤਰੀ ਦਾ ਭੋਗ ਪਾਉਣੇ ਆ। ਮੇਰਾ ਸਿੱਧਾ ਜਿਹਾ ਸੁਭਾਅ, ਮੈਂ ਕਹਿਣਾ ਹੁੰਦਾ ਬਾਬਿਓ ਮੈਨੂੰ ਤਾਂ ਐਂ ਲੱਗਦਾ ਜਿਵੇਂ ਸਿੱਖੀ ਦਾ ਭੋਗ ਪਾਉਣੇ ਹੋ। ਬੋਲੋ ਸਤਨਾਮ। ਹਾਂ, ਬਾਣੀ ਦੀ ਗੱਲ ਨਹੀਂ ਦੱਸਣੀ ਕਿਸੇ ਨੇ, ਨਾ ਬਾਣੀ ਸੁਣਨ ਦੀ ਗੱਲ, ਨਾ ਸਮਝਣ ਦੀ ਗੱਲ। ਕਾਹਦਾ ਭੋਗ ਪਾਉਣੇ ਹੋ? ਸਿੱਖੀ ਦਾ ਹੈ। ਹੁਣ ਵਾਸਤਾ ਗੁਰੂ ਦਾ ਛੱਡਦੇ, ਹੁਣ ਤਾਂ ਸਿੱਖੀ ਦਾ ਭੋਗ ਪਾਉਣ ਦੇ ਕਿਨਾਰੇ ਪਹੁੰਚ ਗਈ। ਹੁਣ ਤੱਕ ਬਾਣੀ ਦੀ ਗੱਲ ਸੁਣਨ ਤੇ ਸਮਝਣ ਦੀ ਗੱਲ ਕਰ ਲਓ, ਬਾਣੀ ਨੂੰ ਹੁਣ ਤਾਂ ਸਮਝਣ ਦੀ ਗੱਲ ਕਰ ਲਓ। ਹੁਣ ਤਾਂ ਸੋਚੋ ਜਰਾ, ਆਪਣੇ ਗਿਰੀਬਾਨ ਮੈਂ ਤੇ ਗੱਲ ਚੱਲਦੀ ਹੈ ਪਹਿਲਾਂ। ਆਪਣੇ ਗਿਰੀਬਾਨ ਮੈਂ ਅਸੀਂ ਵੀ ਕੋਤਰੀਆਂ ਚ ਰੁਪਈਏ ਜਮ੍ਹਾਂ ਕਰਾਈ ਆ ਲੋਕਾਂ ਤੋਂ, ਅਸੀਂ ਕਿਹੜਾ ਘੱਟ ਹੈ, ਅਸੀਂ ਕੀ ਘੱਟ ਹੈ? ਸੋਚੋ ਜਰਾ। ਜਾਂ ਸਾਡੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕੀ ਜਮ੍ਹਾਂ ਹੀ ਕਰਾਏ ਨੇ ਰੁਪਈਏ ਪਾਠਾਂ ਦੇ ਨਾਮ ਦੇ ਉੱਤੇ ਇਕੱਲਾ, ਬਸ ਜਾਂ ਮਾੜੀ ਮੋਟੀ ਕੋਈ ਕਾਗਜ਼ੀ ਕਾਰਵਾਈ ਕਰ ਲਈ, ਬਸ ਮਾੜੀ ਮੋਟੀ ਭਾਵੇਂ ਵੀ ਖਰਚੇ ਵਰਚੇ ਜੇ ਪਾ ਦਿਓ ਧਰਮ ਪ੍ਰਚਾਰ। ਸੋਚੋ ਜਰਾ। ਤਾਂ ਤੇ ਕਿੰਨੇ ਅਖਬਾਰਾਂ 'ਚ ਰੋਜ਼ ਆ ਰਿਹਾ ਹੈ, ਆਮ ਮਹਿਕਮਿਆਂ ਵਰਗਾ ਹੀ ਮਹਿਕਮਾ ਬਣ ਗਿਆ ਨਾ ਸ਼੍ਰੋਮਣੀ ਕਮੇਟੀ। ਕਹਿੰਦੇ ਉੱਥੇ ਜਾ ਕੇ ਜੇ ਰਹਿਣ ਵਾਸਤੇ ਕਹਿੰਦੇ ਕਮਰਾ ਲੈਣਾ ਹੋਵੇ ਤਾਂ ਕਹਿੰਦੇ ਫਿਰ ਮੁੱਠੀ ਗਰਮ ਕਰਨੀ ਪੈਂਦੀ ਹੈ। ਬੋਲੋ ਸਤਨਾਮ। ਹਰਮੰਦਰ ਸਾਹਿਬ ਉੱਥੇ ਰਿਸ਼ਵਤਾਂ ਚੱਲਦੀਆਂ, ਮਰ ਜਾਓ ਨੱਕ ਡਬੋ ਕੇ ਚੱਪਣੀ ਦੇ ਵਿੱਚ। ਕੀ ਸਾਡਾ ਜੀਵਨ ਰਹਿ ਗਿਆ ਸਾਡਾ? ਸੋਚੋ ਜਰਾ। ਅਤੇ ਆਪਣੇ ਗਿਰੀਬਾਨ ਤੇ ਗੱਲ ਚਾਹੇ ਯਾਦ ਰੱਖਿਓ, ਆਪਣੀਆਂ ਕਰਤੂਤਾਂ ਪਤਾ ਦੁਨੀਆ ਨੂੰ। ਜਿੰਨਾ ਚਿਰ ਆਪਾਂ ਆਪਣੀਆਂ ਕਰਤੂਤਾਂ ਨਹੀਂ ਸੁਧਾਰਦੇ, ਕਨਵਿੰਸ ਨਹੀਂ ਕਿਸੇ ਨੂੰ ਕਰ ਸਕਦੇ, ਤਸੱਲੀ ਨਹੀਂ ਕਿਸੇ ਨੂੰ ਕਰਾ ਸਕਦੇ ਉਨੀ ਦੇਰ। ਇਹ ਨਹੀਂ ਵੀ ਆਪਾਂ ਜੋ ਮਰਜ਼ੀ ਕਰੀ ਚੱਲੀਏ ਤਾਂ ਤੇ ਕਿਰਪਾਨਾਂ। ਆਪਣਾ ਵੀ ਆਪਣਾ ਆਪਣਾ ਕਿਰਦਾਰ, ਜਿਹੜੇ ਸਾਡੇ ਆਗੂ ਲੋਕ ਨੇ, ਤਾਂ ਤੇ ਸੋਚੋ ਜਰਾ ਕਿਰਦਾਰ ਕੀ ਹੈ। ਇੱਦਾਂ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ। ਆਪਣੀ ਬੁੱਕਲ 'ਚ ਸਾਰੇ ਨਿਗਾਹ, ਮੈਂ ਆਪਣੀ ਬੁੱਕਲ 'ਚ ਨਿਗਾਹ ਮਾਰਾਂ ਵੀ ਕਿਤੇ ਗੁਰਬਾਣੀ ਦੀ ਆੜ ਲੈ ਕੇ ਮੈਂ ਗੁੰਮਰਾਹ ਤਾਂ ਨਹੀਂ ਕਰ ਰਿਹਾ ਕਿਸੇ ਨੂੰ। ਮੈਂ ਆਪਣੀ, ਹਰ ਕੋਈ ਆਪਣੀ, ਕਿਸੇ ਇੱਕ ਨੂੰ ਕਹਿਣ ਦੀ ਗੱਲ ਨਹੀਂ, ਆਪਣੀ ਬੁੱਕਲ 'ਚ ਹਰ ਕੋਈ ਨਿਗਾਹ ਮਾਰੀਏ ਤੇ ਆਪਣੀਆਂ ਜਿਹੜੀਆਂ ਗਲਤੀਆਂ ਉਹਨਾਂ ਨੂੰ ਅਸੀਂ ਦੂਰ ਕਰੀਏ, ਦੂਰ ਕਰੀਏ। ਇੱਦਾਂ ਜਾਣੀ ਕਿ ਇਹ ਰਿਹਾ, ਜਾਣੀ ਕਿ ਜਿਹੜੇ ਬਾਣੀ ਦੀ ਆੜ 'ਚ ਆਪਣੀ ਪੂਜਾ ਕਰਾਉਂਦੇ ਆ, ਉਹ ਸੁਚੇਤ ਹੋਣਾ ਹੈ। ਇੱਕ ਪੁਆਇੰਟ ਹੋਰ ਕਹਿ ਜਾਵਾਂ, ਫਿਰ ਬਾਹਰੀ ਸੱਪਾਂ ਤੇ ਗੱਲ ਕਰਾਂਗੇ ਆਪਾਂ, ਕਿ ਗੁਰਬਾਣੀ ਵਿੱਚੋਂ ਸਾਧ ਜਿਵੇਂ ਕਿ ਬਣਾਉਟੀ ਗੁਰੂ ਆਪਣੇ ਮਤਲਬ ਦੀਆਂ ਪੰਕਤੀਆਂ ਛਾਂਟ ਲੈਂਦੇ ਆ, ਛਾਂਟਦੇ ਕੋਈ ਸ਼ੱਕ ਨਹੀਂ।
ਛਾਂਟਦੇ ਆ, ਕੋਈ ਸ਼ੱਕ ਨਹੀਂ, ਪਰ ਸਾਡੇ ਵਿੱਚ ਵੀ ਬਹੁਤ ਨੇ ਜਿਹੜੇ ਗੁਰਬਾਣੀ ਵਿੱਚੋਂ ਸਾਧ ਸੰਤ ਵਾਲੀ ਪੰਕਤੀ ਛਾਂਟ ਕੇ ਆਪਣੀ ਪੂਜਾ ਕਰਾਉਂਦੇ ਆ। ਉਹਦਾ ਅਸਲੀ ਅਰਥ ਨਹੀਂ ਦੱਸਦੇ, ਪੰਕਤੀ ਛਾਂਟ ਕੇ ਆਜ਼ਾਦ ਅਰਥ ਕਰਦੇ ਆ। ਤਾਂ ਤੇ ਆਓ ਇਸ ਗੱਲ ਨੂੰ ਸਮਝ ਲਓ, ਗੁਰਬਾਣੀ ਦੇ ਮੁਤਾਬਕ ਸਾਧ ਸੰਤ ਦਾ ਅਰਥ ਕੀ ਹੈ ਉਹ ਆਪਾਂ ਪਹਿਲਾਂ ਸਮਝੋ, ਤਾਂ ਕਿ ਜਣਾ ਖਣਾ ਗੁਰਬਾਣੀ ਦੇ ਵਿੱਚੋਂ ਸਾਧ ਸੰਤ ਵਾਲੀ ਪੰਕਤੀ ਛਾਂਟ ਕੇ ਆਪਣੇ ਸਰੀਰ ਤੇ ਲਾ ਕੇ ਆਪਣੀ ਪੂਜਾ ਨਾ ਕਰਾਵੇ, ਤਾਂ ਕਿ ਤੁਸੀਂ ਕਿਤੇ ਜਣੇ ਖਣੇ ਨੂੰ ਸਾਧ ਸੰਤ ਸਮਝ ਕੇ ਕਿਤੇ ਮੱਥੇ ਨਾ ਟੇਕਦੇ ਕਰੋ। ਸਾਡੇ ਸਿੱਖਾਂ ਦਾ ਵੀ ਹਾਲ ਇਹੀ ਹੈ, ਖਿਆਲ ਕਰੋ। ਜਿਸ ਕਰਕੇ ਗੁਰਬਾਣੀ ਵਿੱਚੋਂ ਇੱਕ ਇੱਕ ਪ੍ਰਮਾਣ ਗੁਰਬਾਣੀ ਦਾ ਦੇਣਾ ਹੈ। ਆਪਾਂ ਪਹਿਲਾਂ ਸਮਝੋ ਵੀ ਸਾਧ ਸੰਤ ਕੀ ਹੈ। ਆਓ ਪਹਿਲਾਂ ਸਾਧ ਲਫ਼ਜ਼ ਲੈ ਲਓ, ਸੰਤ ਲਫ਼ਜ਼ ਲੈ ਲਓ, ਜੋ ਮਰਜ਼ੀ ਲੈ ਲਓ ਸਮਝਣ ਵਾਸਤੇ। ਆਓ ਸੰਤ ਲਫ਼ਜ਼ ਲੈ ਲਓ ਪਹਿਲਾਂ, ਸੰਖੇਪ ਕਹਾਂਗਾ ਕਿਉਂਕਿ ਨਹੀਂ ਤਾਂ ਸਬਜੈਕਟ ਜ਼ਿਆਦਾ ਲੰਬਾ ਹੈ। ਜੇ ਜ਼ਿਆਦਾ ਵਿਸਤਾਰ ਚ ਲੈ ਲਿਆ ਫਿਰ ਬਣਾਉਟੀ ਗੁਰੂਆਂ ਦੀ ਗੱਲ ਰਹਿ ਜੂਗੀ, ਉਹ ਵੀ ਕਰਨੀ ਜ਼ਰੂਰੀ ਹੈ। ਜਿਹੜੇ ਬਾਹਰੋਂ ਡੰਗ ਮਾਰਦੇ ਆ ਸਿੱਖੀ ਨੂੰ, ਉਹ ਵੀ ਕਰਾਂਗੇ ਗੱਲ। ਪਹਿਲਾਂ ਸੰਖੇਪ 'ਚ ਸਮਝ ਲਓ, ਸੰਤ ਲਫ਼ਜ਼ ਲੈ ਲਓ। ਹਾਂਜੀ, ਸੰਤ ਲਫ਼ਜ਼ ਦੇ ਚਾਰ ਅਰਥ ਹੈ ਗੁਰਬਾਣੀ 'ਚ, ਕਿਉਂਕਿ ਆਪ ਜੀ ਨੂੰ ਪਤਾ ਹੋਵੇਗਾ ਕਿ ਕਿਸੇ ਵੀ ਸ਼ਬਦ ਦੇ ਅਨੇਕਾਂ ਅਰਥ ਹੁੰਦੇ ਆ, ਇੱਕ ਅਰਥ ਨਹੀਂ ਹੁੰਦਾ ਕਿਸੇ ਵੀ ਸ਼ਬਦ ਦਾ। ਜਿਵੇਂ ਉਦਾਹਰਨ ਲੈ ਲਓ, ਜਿਵੇਂ ਸੂਰ ਲਫ਼ਜ਼ ਲੈ ਲਓ, ਦੇਖੋ ਸੂਰ ਸੂਰਜ ਨੂੰ ਵੀ ਕਹਿੰਦੇ ਆ, ਸੂਰ ਸੂਰ ਨੂੰ ਵੀ ਕਹਿੰਦੇ ਆ, ਕਿ ਗੰਦਗੀ ਖਾਣ ਵਾਲਾ ਜਾਨਵਰ, ਸੂਰ ਸੂਰਮੇ ਨੂੰ ਵੀ ਕਹਿੰਦੇ ਆ। ਏਦਾਂ ਪ੍ਰਕਰਨ ਮੁਤਾਬਕ ਅਰਥ ਹੁੰਦਾ, ਇੱਕ ਸ਼ਬਦ ਦੇ ਅਨੇਕਾਂ ਹੀ ਅਰਥ ਹੁੰਦੇ ਆ। ਕਿੱਥੇ ਕਿਹੜੇ ਸ਼ਬਦ ਦਾ ਕੀ ਅਰਥ ਬਣਦਾ, ਪ੍ਰਕਰਨ ਦਾ ਭਾਵ ਸਮਝ ਲਓ ਚੱਲ ਰਹੀ ਗੱਲਬਾਤ ਮੁਤਾਬਕ ਅਰਥ ਹੁੰਦਾ ਵੀ ਇੱਥੇ ਕੀ ਅਰਥ ਬਣਦਾ। ਇੱਕ ਉਦਾਹਰਨ ਹੋਰ ਲੈ ਲਓ ਬਾਣੀ ਤੋਂ, ਜਿਵੇਂ ਕਿ ਆਪਾਂ ਇੱਕ ਲਫ਼ਜ਼ ਲੈ ਲਓ ਪਹਿਲਾਂ ਸਮਝਣ ਵਾਸਤੇ, ਅੰਮ੍ਰਿਤ, ਕਿਉਂਕਿ ਫਿਲਾਸਫੀਆਂ ਸਮਝ ਨਹੀਂ ਆਉਂਦੀਆਂ ਬਹੁਤਿਆਂ ਨੂੰ, ਸਿੱਧੀ ਸਮਝ ਲਓ ਗੱਲ। ਅੰਮ੍ਰਿਤ ਲਫ਼ਜ਼ ਲੈ ਲਿਆ ਆਪਾਂ, ਹੁਣ ਕਿੰਨੇ ਅਰਥ ਨੇ ਅੰਮ੍ਰਿਤ ਦੇ ਬਾਣੀ 'ਚ, ਇਹ ਪ੍ਰਕਰਨ ਮੁਤਾਬਕ ਅਰਥ ਹੋਊਗਾ। ਜਿਵੇਂ ਪਸ਼ੂ ਮਿਲੇ ਚੰਗਿਆਈਆਂ ਖਲ ਖਾਵਹਿ ਅੰਮ੍ਰਿਤ ਦੇ, ਇੱਥੇ ਪ੍ਰਕਰਨ ਮੁਤਾਬਕ ਅਰਥ ਕੀ ਬਣ ਗਿਆ? ਗੁਰੂ ਜੀ ਨੇ ਮਨੁੱਖ ਤੇ ਚੋਟ ਮਾਰੀ ਹੈ। ਕੀ ਚੋਟ ਮਾਰੀ ਹੈ? ਕਿ ਐ ਮਨੁੱਖ, ਜੇ ਤੂੰ ਮਨੁੱਖਾ ਜਨਮ 'ਚ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਮਾੜੇ ਕੰਮ ਕਰਦਾ, ਤਾਂ ਤੇਰੇ ਨਾਲੋਂ ਪਸ਼ੂ ਚੰਗੇ ਆ ਜਿਹੜੇ ਤੂੜੀ ਖਲ ਖਾ ਕੇ ਦੁੱਧ ਦੇਈ ਜਾਂਦੇ ਆ। ਕੀ ਲਿਖਿਆ? ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਲਫ਼ਜ਼ ਅੰਮ੍ਰਿਤ ਆ ਗਿਆ ਨਾ, ਤਾਂ ਅਰਥ ਕੀ ਬਣ ਗਿਆ? ਦੁੱਧ। ਇੱਕੋ ਇੱਕ ਅਰਥ ਇੱਥੇ ਦੁੱਧ ਬਣੂਗਾ, ਕਿਉਂਕਿ ਕਿਸੇ ਵੀ ਸ਼ਬਦ ਦਾ ਜਿਹੜਾ ਅਰਥ ਹੈ ਪ੍ਰਕਰਨ ਦੇ ਮੁਤਾਬਕ ਹੋਇਆ ਕਰਦਾ, ਚੱਲ ਰਹੀ ਗੱਲਬਾਤ। ਇੱਥੇ ਦੁੱਧ ਬਣ ਗਿਆ। ਸੁਖਮਨੀ ਸਾਹਿਬ ਪੜੋ, ਉੱਥੇ ਕੀ ਹੈ? ਜਿਹੇ ਪ੍ਰਸਾਦ ਛੱਤਹੀ ਅੰਮ੍ਰਿਤ ਖਾਹੇ, ਤਿਸ ਠਾਕਰ ਕਉ ਰਖ ਮਨ ਮਾਹੇ। ਇੱਥੇ ਅੰਮ੍ਰਿਤ ਦਾ ਅਰਥ ਕੀ ਬਣ ਗਿਆ? ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ 36 ਪ੍ਰਕਾਰ ਦੇ ਖਾਣੇ ਖਾਨਾ, ਉਹਨੂੰ ਮਨ ਵਿੱਚ ਯਾਦ ਰੱਖਿਆ ਕਰ, ਮਨ ਵਿੱਚ ਉਸ ਨੂੰ ਯਾਦ ਵੀ ਇੱਧਰ ਧਿਆਨ ਰੱਖੋ, ਕੁਛ ਨਹੀਂ, ਉਹ ਤਾਂ ਕੋਈ ਸੰਗਤ ਜਾਂਦੀ ਉਹਨੂੰ ਪਤਾ ਨਹੀਂ ਹੁੰਦਾ, ਆਪਣਾ ਕਿਸੇ ਹੋਰ ਪ੍ਰੋਗਰਾਮ ਤੇ ਜਾਂਦੇ।
ਤਾਂ ਤੇ ਗੱਲ ਚੱਲ ਰਹੀ ਸੀ ਕਿੱਥੇ ਕਿ ਹੁਣ ਇੱਥੇ ਅਰਥ ਬਣ ਗਿਆ ਅੰਮ੍ਰਿਤ ਦਾ ਖਾਣਾ। ਜਿਹ ਪ੍ਰਸਾਦ 36 ਅੰਮ੍ਰਿਤ ਖਾਏ, ਜਿਸ ਪਰਮਾਤਮਾ ਦੀ ਕਿਰਪਾ ਨਾਲ 36 ਪ੍ਰਕਾਰ ਦੇ ਖਾਣੇ ਖਾਣਾ, ਉਹਨੂੰ ਮਨ 'ਚ ਯਾਦ ਰੱਖਿਆ ਕਰ। ਦੇਖੋ, ਲਫ਼ਜ਼ ਅੰਮ੍ਰਿਤ ਹੈ, ਅਰਥ ਬਣ ਗਿਆ ਖਾਣਾ। ਇਹਨੂੰ ਕਹਿੰਦੇ ਪ੍ਰਕਰਨ ਮੁਤਾਬਕ ਅਰਥ। ਹੋਰ ਲੈ ਲਓ ਅੰਮ੍ਰਿਤ ਨਾਮ, ਜਿਵੇਂ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਬਾਣੀ ਹਰ ਹਰ ਤੇਰੀ ਬਾਣੀ। ਕਿਤੇ ਅੰਮ੍ਰਿਤ ਸਾਫ ਨੂੰ ਵੀ ਕਿਹਾ ਨਿਰਮਲ, ਜਿਵੇਂ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇੱਥੇ ਅੰਮ੍ਰਿਤ ਜਲ ਦਾ ਭਾਵ ਸਾਫ਼ ਪਾਣੀ। ਬੋਲੋ ਸਤਨਾਮ। ਪ੍ਰਕਰਨ ਮੁਤਾਬਕ ਮੇਰਾ ਨੂੰ ਸਮਝ ਲਓ, ਇੱਥੇ ਅੰਮ੍ਰਿਤ ਦਾ ਅਰਥ ਹੋ ਗਿਆ ਨਿਰਮਲ, ਸਾਫ਼, ਸਾਫ਼ ਪਾਣੀ। ਤਾਂ ਤੇ ਇਦਾਂ ਅੰਮ੍ਰਿਤ ਦਾ ਅਰਥ ਨਿਰਮਲ ਵੀ ਹੁੰਦਾ ਹੈ, ਅੰਮ੍ਰਿਤ ਦਾ ਅਰਥ ਖਾਣਾ ਵੀ ਹੈ, ਅੰਮ੍ਰਿਤ ਦਾ ਅਰਥ ਦੁੱਧ ਵੀ ਹੈ, ਅੰਮ੍ਰਿਤ ਬਾਣੀ, ਅੰਮ੍ਰਿਤ ਨਾਮ। ਰਹਿਤਨਾਮਿਆਂ ਦੇ ਵਿੱਚ ਅੰਮ੍ਰਿਤ ਦਾ ਕੀ ਅਰਥ ਹੈ? ਖੰਡੇ ਦੀ ਪਹੁਲ। ਜਿਵੇਂ ਸਰਬੱਤ ਸੰਗਤ ਕਾਬਲ ਗੁਰੂ ਰੱਖੇਗਾ, ਤੁਸਾਂ ਉੱਪਰ ਮੇਰੀ ਬਹੁਤ ਖੁਸ਼ੀ ਹੈ, ਤੁਸੀਂ ਖੰਡੇ ਦਾ ਅੰਮ੍ਰਿਤ ਪੰਜਾਂ ਤੋਂ ਲੈਣਾ। ਪ੍ਰਕਰਨ ਮੁਤਾਬਕ ਕੀ ਅਰਥ ਬਣ ਗਿਆ ਵੀ ਖੰਡੇ ਦੀ ਪਹੁਲ ਦੁਆਰਾ ਪੰਜਾਂ ਪਿਆਰਿਆਂ ਤੋਂ ਗੁਰੂ ਨਾਨਕ ਧਰ ਦਾ ਨਾਮ ਲੈਣਾ। ਤਾਂ ਤੇ ਇੱਥੇ ਅੰਮ੍ਰਿਤ ਦਾ ਅਰਥ ਬਣ ਗਿਆ ਪਾਹੁਲ। ਰਹੋ ਵਿਚਾਰ। ਤਾਂ ਤੇ ਹੁਣ ਆਪਣੇ ਸਿਧਾਂਤ ਸਮਝ ਲਿਆ, ਕਿਉਂਕਿ ਅਗਲੀ ਗੱਲ ਸਮਝਣ ਤੋਂ ਪਹਿਲਾਂ ਜ਼ਰੂਰੀ ਸੀ ਸਿਧਾਂਤ ਸਮਝ ਆ ਗਈ ਆਪਾਂ ਨੂੰ।